ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਦੀ ਸ਼ੁਰੂਆਤ ਕਰੀ ਆ।
ਅੱਛਾ ਬਲੋ।
ਹੁਣੇ ਹੁਣੇ ਇੱਕ ਵਲੌਗ ਐਡੀਟਿੰਗ ਕੀਤਾ ਤੇ ਮੈਂ ਦੂਸਰਾ ਨਾਲ ਦੀ ਨਾਲ ਸ਼ੁਰੂ ਕਰ ਲਿਆ, ਕਿਉਂਕਿ ਬਸ ਫਿਰ ਘੋਲ ਹੋ ਜਾਂਦੀ ਆ ਕੈਮਰਾ ਔਨ ਕਰ।
ਹੁਣ ਇਹਨੇ
ਹੁਣ ਮੈਂ ਕਰਨੀ ਆ ਮਿਲਕਿੰਗ।
ਨਹੀਂ, ਚੱਲ ਪਰੋ ਤਾਰਾ ਚੌਂਚ। ਇਹ ਚਾ ਇਹ ਜ਼ਿਆਦਾ ਘੈਂਟ।
ਚੱਲ ਬਰੋ ਧਾਰਾਂ ਚੋਣ ਚੱਲੀਏ। ਆ ਵਾਲਾ ਘੈਂਟ।
ਹਾਂ।
ਚੱਲ ਬਰੋ ਧਾਰਾਂ ਚੋਣ ਚੱਲੀਏ।
ਹਾਏ ਹਾਏ, ਇੱਕ ਜਾਣੀ ਨੂੰ ਅਜੀ ਆ ਰਹੀ ਆ।
ਮਿੱਠੀ ਮਿੱਠੀ ਨੇ ਪੋਟੀ ਕਰਤੀ। ਕੈਮਰਾਮੈਨ ਬਣੇਗਾ?
ਲੈ ਹੈਲੋ, ਦੇਖ ਮੰਮੀ ਗੋਹਾ ਕਰਦੇ।
ਚੱਲ ਫੜ ਕੈਮਰਾਮੈਨ ਬਣ, ਮੈਂ ਗੋਹਾ ਮੋੜਾ।
ਨਾ।
ਮੱਛਰ ਦੁਬਾਰਾ ਹੋ ਗਈ। ਗੋਹਾ ਚੱਕਿਆ।
ਉਹ ਤੇ ਸਾਡੇ ਦਾ ਟਾਈਮ ਨਹੀਂ।
ਚੱਲ ਚੱਲ ਆਲਾ
ਕੰਨ ਕੀ ਆਈ ਸੀ ਮੰਮੀ?
ਗਾਣਾ ਆ ਚੋਲੀ।
ਸੀ।
ਹਾਏ ਹਾਏ ਓਏ, ਕਿੰਨੇ ਚੌਣ ਆਏ ਨਾ, ਰੀਲ ਬਣਾਉਣਾ, ਸ਼ਾਰਟ ਬਣਾਉਣਾ ਹੈ, ਪਰ ਬੇਇੱਜ਼ਤੀ ਹੋ ਗਈ।
ਕਰ ਲੈ ਕੈਮਰਾ ਔਨ ਕਰ ਲਾ, ਸਾਡੇ ਨਾਲ ਤਾਂ ਕਰੋ।
ਕਲੋਲਾ ਹੋ ਗਿਆ,
ਆ ਕਰਦੇ ਇਹਨੂੰ ਸਿੱਖਾ ਕਰ।
ਕਲੋਲ ਹੋ ਗਈ, ਕਲੋਲ।
ਕਲੋਲ ਹੋ ਗਈ।
ਹਾਂ, ਰਹਿਣ ਦੇ।
ਮੈਂ ਧਾਰ ਚੋਣਾ ਹੀ, ਇਹਨਾਂ ਨੇ ਧਾਰ ਚੋਤੀ, ਮੈਂ ਦੇਖਿਆ ਵੀ ਨਹੀਂ ਗਿਆ ਵੀ ਧਾਰ ਚੋ ਵੀ ਲਈ।
ਕੀ ਪਤਾ ਤਾਂ ਵੱਧ ਲੱਗੇ ਵੇ ਸਭ ਤੋਂ।
ਅੱਛਾ ਜੀ, ਆ ਇੱਕ ਬੰਦੇ ਦਾ ਆਪੋ ਆਪਦਾ ਕੰਮ ਆ।
ਓਏ, ਮੈਨੂੰ ਮਾਰੂਦੀ।
ਆ ਜਾ ਇੱਧਰ।
ਖੁੱਲੀ ਛੱਟ ਦੇ ਤੇ ਤੋਂ ਬਾਹਰ ਨਿਕਲ ਜੂ ਮੰਮੀ।
ਦੇਖੇ ਬਾਕੀ ਗਗਨ ਚੱਲ।
ਮੰਮੀ ਬਲੌਗ ਬਣਾਉਣਾ ਹੈ, ਪਰ ਇਹ ਬੱਤੇ ਨੇ ਪਹਿਲਾਂ ਹੀ ਚੋਤੇ ਰੱਖ ਦੀ।
ਜਾਂ ਤਾਂ ਵੀ ਨਹੀਂ ਆ ਜਾ। ਨਾ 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 ਨਾ, ਮੇਰਾ ਮੁੰਡਾ। ਯਾਰ।
ਪੂਰੀ ਮੰਮੀ। ਮੰਮੀ, ਇੱਕ ਗੱਲ ਸੁਣਾਵਾਂ?
ਹਾਂ।
ਤੇ ਰਸੋਈ ਸੱਸ ਤੇ ਕਿਉਂ ਸੀ?
ਹਾਏ, ਅਸੀਂ ਰਸੋਈ 'ਚ ਹੱਸਦੇ ਸੀ, ਭਾਂਡੇ ਵਾਲੀ ਟੋਕਰੀ ਡਿੱਗ ਗਈ।
ਅੱਛਾ, ਪੂਰੀ ਪੱਟ ਪੁੱਟੇ ਤੇ।
ਹੋਰ ਭਾਂਡੇ ਖੜਕ ਗਏ ਅੱਜ।
ਹਾਂ, ਪੱਟੇ ਕਰਕੇ ਗਏ।
ਭਾਂਡੇ ਖੜਕਿਆ ਤੇ ਉਸ ਤੋਂ ਬਾਅਦ ਐਡਾ ਤਕੜਾ ਐਕਸੀਡੈਂਟ ਹੋਇਆ ਨਾ, ਹਾਏ ਰੱਬਾ। ਲੱਗਿਆ ਸੀ ਤੇਰੇ ਸੱਟ? ਲੱਗੀ ਸੀ? ਕਿੱਥੇ ਲੱਗੀ? ਮੇਰੇ ਤਾਂ ਬਚ ਗਈ।
ਤੇਰੀ ਆ।
ਮੈਂ ਭਾਂਡੇ ਵਾਲੀ ਟੋਕਰੀ ਗਿਰ ਗਈ ਤੇ ਜੁਝਾਰ ਇੱਥੋਂ ਭੱਜਿਆ ਭੱਜਿਆ ਰਸੋਈ 'ਚ ਗਿਆ।
ਮੈਂ ਕਿਹਾ ਪਤਾ ਨਹੀਂ ਲੜ ਲੜ ਪਈ ਤੂੰ।
ਲੜ ਪਏ, ਹਾਏ ਹਾਏ ਹਾਏ, ਲੜ ਪਏ। ਤੇ ਇਹ ਭੱਜੇ ਭੱਜੇ ਗਿਆ, ਮੈਂ ਇੱਕੋ ਦਮ ਮੁੜੀ, ਹੁਣ ਮੈਨੂੰ ਕੀ ਪਤਾ ਵੀ ਮੇਰੇ ਪਿੱਛੇ ਕੋਈ ਖੜਾ ਜਾਂ ਨਹੀਂ ਖੜਾ। ਇਹ ਮੇਰੇ ਪਿੱਛੇ ਖੜਾ, ਇੰਨੀ ਜ਼ੋਰ 'ਚ ਇਹਦੀ ਐਨਕਾਂ ਤੇ ਮੇਰਾ ਇੱਥੋਂ ਸਿਰ ਲੱਗਿਆ।
ਐ ਕਾਲੀ
ਐਨਕਾਂ ਠੀਕ ਨੇ ਕਿ ਟੁੱਟ ਗਈਆਂ?
ਤੂੰ ਦੇਖ।
ਇੱਕ ਤਾਂ ਇਹਦੀ ਐਨਕਾਂ ਬਹੁਤ ਛੇਤੀ ਟੁੱਟਦੀਆਂ, ਐਕਸੀਡੈਂਟ ਬਹੁਤ ਤਕੜਾ ਹੋਇਆ। ਹਾਏ ਰੱਬਾ।
ਠੀਕ ਹੈ, ਠੀਕ ਹੈ।
ਠੀਕ ਨੇ, ਬਚ ਗਈਆਂ।
ਹਾਂ। ਹਾਂ।
ਆਪਾਂ ਇਹਦੀਆਂ ਐਨਕਾਂ ਹੀ ਲਾ ਦੇਣੀਆਂ ਨੇ।
ਹੋਰ ਐਨਕ ਇਹਦੀ ਲਾ ਯਾਰ, ਇਹ ਲਾਇਆ ਹੁਣ ਜਿਵੇਂ ਹੁਣ ਤੇਰੇ ਪੇਪਰ ਖਤਮ ਹੋ ਗਏ ਨਾ, ਹੁਣ ਇਹ ਲਾਇਆ।
ਨੈਟ ਨੈਟ ਹਾਂ, ਮੈਂ ਤਾਂ ਆਰਟ ਬਣਾਉਣੀ ਆ, ਸਿੱਧੀ ਗੱਲ ਦੱਸਾਂ, ਉਹਦੇ ਵਿੱਚ ਮੈਨੂੰ ਐਨਕਾਂ ਦੀ ਲੋੜ ਪਊ, ਔਰ ਕਿਵੇਂ ਦੀ ਲਿਖਾ ਕੱਟ।
ਜਾਣੀ ਇਹਨੇ ਕਿਤਾਬੀ ਕੀੜੇ ਨੇ ਕਿਤਾਬਾਂ ਨਹੀਂ ਛੱਡਣੀਆਂ। ਹੁਣ ਇਹਦੇ ਇੱਕ ਕੱਲ੍ਹ ਸਕੂਲੋਂ ਆ ਕੇ ਇਹਨੇ ਜਿਉਂ ਚੁੰਬੜਨਾ, ਇਹਨੇ ਇੰਨੀ ਆਰਟ ਨੋਟਬੁੱਕ ਭਰਨੀ ਆ।
ਹਾਂ।
ਇਹ ਮਹੀਨੇ 'ਚ ਪਤਾ ਨਹੀਂ ਇਹਦੀਆਂ ਕਿੰਨੀਆਂ ਕੁ ਆਰਟ ਨੋਟਬੁੱਕਸ ਹੁੰਦੀਆਂ ਨੇ, ਕਿੰਨੀਆਂ ਕੁ ਭਰ ਦੇਣਾ।
ਪੱਤ ਤੇ ਹੋਈ ਪੱਤ ਕੰਮ ਮਾਰੀ ਸਾਡਾ।
ਮਹੀਨੇ 'ਚ ਭਰ ਦਿੰਦਾ ਪੰਜ ਦਿਨ।
ਕੰਮ ਮਾਰੀ ਸਾਡਾ, ਸਾਨੂੰ ਮਾੜਾ ਨਾ ਬੋਲੋ।
ਮੈਂ ਕਾਸ ਨੂੰ ਬੋਲਣਾ ਮਾੜਾ, ਮੈਨੂੰ ਕੀ ਲਿਆਉਣ ਵਾਲਾ ਲਿਆ ਕੇ ਦਿੰਦਾ, ਬਣਾਉਣ ਵਾਲਾ ਬਣਾਈ ਜਾਂਦਾ, ਮੈਨੂੰ ਕੀ।
ਹਾਂ, ਆਟਾ ਦੀ ਮੈਂ ਇੰਨੀਆਂ ਖਤਰਨਾਕ ਬਣਾਉ ਤੇ ਝੂਠ ਉੱਪਰ ਤੇ ਸਾਹਿਬਾਂ ਨੂੰ ਦਿਖਾ ਦੇ ਨਾ, ਔਰ ਟੱਚ ਆਉਣ ਤੇ ਇੰਨੀ ਖਤਰਨਾਕ ਮੈਂ ਆਰਟ।
ਹਮ। ਮੇਰੇ ਮੇਰੇ ਸਬਸਕ੍ਰਾਈਬਰ ਮੇਰੇ ਵਰਗੇ ਹੀ ਆ, ਦਲੇਰ ਨੇ ਉਹ।
ਹੂੰ।
ਕਿਉਂ ਵੀ ਸਾਰੇ ਜਾਣੇ ਤੁਸੀਂ ਦਲੇਰ ਹੋ ਨਾ, ਜਿੱਦਾਂ ਮੈਂ ਦਲੇਰ ਆ, ਆਪਾਂ ਨਹੀਂ ਕਿਸੇ ਤੋਂ ਡਰਦੇ ਡਰਦੇ।
ਮੇਰੀ ਆਰਟ ਮਾੜੇ ਤੇ ਨਾਲ ਨਹੀਂ ਦੇਖ ਸਕਦਾ, ਇੰਨੀ ਗੱਲ ਮੈਂ
ਜਿੰਨਾ ਕੋਈ ਮਰਜ਼ੀ ਥੱਲੇ ਸਿੱਟ ਦੇਵੇ, ਕਦੇ ਪਰਮਾਤਮਾ ਨਾਲ ਰਹੇ, ਕਦੇ ਨਹੀਂ ਬੰਦਾ ਗਿਰਦਾ। ਬੰਦੇ ਦਾ ਮਾਰਿਆ ਬੰਦਾ ਨਹੀਂ ਮਰਦਾ, ਰੱਬ ਨਾ ਮਾਰੇ।
ਮਾਰੇ ਨਾ ਕਰਤਾਰ ਕੁੜੇ, ਬੰਦੇ ਦੇ ਮਾਰਿਆ,
ਮੰਮੀ ਉਹਦੀ ਮੰਮੀ
ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ।
ਹੂੰ।
ਜਿੰਨਾ ਟਾਈਮ ਕਰਤਾਰ ਨਹੀਂ ਮਾਰਦਾ ਉਨਾ ਟਾਈਮ, ਜਿੰਨਾ ਟਾਈਮ ਮੇਰੇ ਸਾਹ ਲਿਖੇ ਨੇ, ਚਾਹੇ ਕੁਛ ਵੀ ਹੋ ਜਵੇ, ਉਹਨਾਂ ਟਾਈਮ ਆਪਾਂ ਸਾਹ ਲੈਣੇ ਹੀ ਲੈਣੇ।
ਇੰਨਾ ਮਹਾਰਾਜ ਤੇ ਯਕੀਨ ਆ, ਸੱਪਰ ਤੋਂ ਸੱਪਰ ਲੱਗੇ ਹੋਏ ਦੀ ਮੈਲ ਬਣਾਤਾ। ਜਿੱਦਣ ਆਏ ਤੇ ਕੁਛ ਨਹੀਂ ਸੀ ਆ ਘਰੇ।
ਬੰਦਾ ਕੰਮ ਕਰਨ ਵਾਲਾ ਚਾਹੀਦਾ।
ਮੈਂ ਦੀ ਕੱਲ ਨੂੰ ਆ ਦਿਆ।
ਡਰਾਉਣ ਨੂੰ ਤਾਂ ਦੁਨੀਆ ਵਾਧੂ ਆ, ਡਰਾਈ ਜਾਂਦੀ ਆ। ਆਪਾਂ ਡਰਨ ਵਾਲੇ ਟਾਈਮ ਜੰਮੇ ਹੀ ਨਹੀਂ।
ਜੰਮਣਾ ਵੀ ਕਾਹਤੇ ਆ, ਹਰੇਕ ਬੰਦੇ ਦੇ ਕਰਮ ਲਹਿਦਾ ਲਹਿਦਾ ਨੇ।
ਜਿਵੇਂ ਮੇਰੇ ਕਰਮ ਹੁਣ ਲਹਿਦਾ ਨੇ, ਮੈਨੂੰ ਹੁਣ ਇਹਨਾਂ ਨੇ ਮੇਰੀ ਸੇਵਾ ਕਰਨੀ ਹੈ।
ਮੰਮੀ, ਮੈਂ ਪਤਾ ਕੀ ਅਜੇ ਮੈਂ
ਕਿਸੇ ਦਾ ਫਸ ਗਿਆ ਗੱਡਾ, ਉਹ ਕਹਿੰਦਾ ਜੇ ਆਪ ਦਾ ਮੈਂ ਆਪ ਹਮਾਇਤੀ ਰੱਬ ਆ ਤਾਂ ਵੀ ਜੇ ਆਪ ਹਿੰਮਤ ਕਰਾਂਗੇ ਤਾਂ ਮਹਾਰਾਜ ਆਪ ਹਿੰਮਤ ਕਰਨ ਆਉਂਦਾ। ਉਹ ਕਹਿੰਦਾ ਹੁਣ ਮੈਂ ਕੀ ਕਰਾਂ? ਉਹਨੇ ਪਰਮਾਤਮਾ ਨੂੰ ਧਿਆਇਆ, ਮੂਹਰੇ ਬੱਚੇ ਆ ਕਿ ਮਗਰੋਂ ਧੱਕਾ ਲਾਇਆ, ਉਹਦਾ ਗੱਡਾ ਨਿਕਲ ਗਿਆ। ਉਹ ਕਹਿੰਦਾ ਪਰਮਾਤਮਾ ਨੇ ਮੇਰੇ ਆਪ ਆ ਕੇ ਮੇਰੇ ਸਹਾਇਤਾ ਕਰੀ ਆ, ਆਪ ਦਾ ਤੀ ਰੱਬ ਆ।
ਹਿੰਮਤ ਦਾ ਹਮਾਇਤੀ ਰੱਬ, ਇਹਦੀ ਗੱਲ ਐ ਬਣਦੀ ਆ ਭਾਈ, ਹਿੰਮਤ ਦਾ ਹਮਾਇਤੀ ਰੱਬ।
ਦੇਖ ਲਓ,
ਹੁਣ ਲੱਭ ਮੈਂ ਟ੍ਰਿਪ ਵਜਾ, ਹੁਣ ਲੱਭ ਮੈਂ ਟ੍ਰਿਪ ਜਾਣਾ ਏ ਸੁਣ ਲੈ।
ਹਾਂ, ਹੁਣ ਮੇਰਾ ਕੋਈ ਬਿਸਤਰਾ ਵਿਛਾ ਦੇ। ਹੁਣ ਅਸੀਂ ਤਾਂ ਉਹ ਆ ਹੁਣ ਹੈ ਸਾਰਾ ਕੰਮ ਕਾਰ ਕਰਕੇ ਵੀ ਹੁਣ ਆ ਲਾਈਟ ਬੁਝਾ ਦੇ ਵੀ ਮੈਂ ਤੇਰੇ ਡਟੌਂਦ ਕਰਦਾ। ਹਾਏ, ਹਾਲੇ ਹੁਣ ਮੇਰਾ ਬਿਸਤਰਾ ਲਿਆ ਕੇ ਇੱਥੇ ਸੱਟ ਤਾਂ ਵਿਛਾ ਦੋ।
ਡੈਡੀ।
ਕੋਈ ਸੱਚੇ ਬੰਦੇ ਨੂੰ ਕਿਸੇ ਨੇ ਰਾਜੇ ਕੋ ਜੇਲ੍ਹ 'ਚ ਫਸਾਤਾ, ਉਹਨੂੰ ਦੇਣ ਲੱਗੇ ਸਜ਼ਾ। ਉਹ ਕਹਿੰਦਾ ਜੀ ਮੈਨੂੰ ਸੱਤ ਤੇ ਢੇਰੀਆਂ ਬਣਾ ਲੈਣ ਦੋ।
ਤੁਹਾਡੀ ਆਵਾਜ਼ ਆਉਂਦੀ ਹੋਊ ਜਦ ਮੈਂ ਕਿ ਮੇਰੀ ਬਾਂਹ ਥੱਕ ਗਈ, ਤੁਸੀਂ ਸਟੋਰੀਆਂ ਸੁਣਾਈ ਜਾਂਦੇ। ਫੇਰ ਕਿਸੇ ਦਿਨ ਸੁਣ ਲਿਓ ਇਹਨਾਂ ਦੀਆਂ ਸਟੋਰੀਆਂ ਰਾਜਿਆਂ ਦੀਆਂ, ਇਹਨਾਂ ਨੂੰ ਤਾਂ ਬਾਹਲੀਆਂ ਆਉਂਦੀਆਂ ਨੇ ਭਾਈ।
ਸੁਣੀਆਂ ਹੋਈਆਂ ਨੇ।
ਪਤਾ ਨਹੀਂ ਕਿ ਤੁਸੀਂ ਕਿੱਥੋਂ ਸੁਣੀਆਂ ਹੋਈਆਂ ਨੇ ਇੰਨੀਆਂ।
ਆ ਰਾੜੇ ਵਾਲੇ ਸੰਤ ਸੁਣਾਉਂਦੇ ਨੇ।
ਉਹ ਕਿਹੜੇ ਵੇਲੇ ਤੁਸੀਂ ਚੱਲ ਜਾਂਦੇ? ਮੈਨੂੰ ਵੀਹ ਸਾਲ ਹੋ ਗਏ ਤੇਰੇ ਨਾਲ ਰਹਿੰਦੀ ਨੂੰ, ਮੈਂ ਤਾਂ ਤੈਨੂੰ ਇੱਥੇ ਹੀ ਦੇਖਦੀ ਆ।
ਅੱਜ
ਉਹ ਬਾਰਾਂ ਚੌਦਾਂ ਸਾਲ ਦੀ ਉਮਰ ਦੀ ਫੇਰ ਤਾਂ ਉਹ ਗੁਜ਼ਰ ਵੀ ਗਏ ਤੀ ਮੈਂ। ਇੱਥੇ ਤਾਂ ਦਿਮਾਗ ਲੱਗਦੇ ਨੇ ਬਾਬਾ ਸਿੱਧ ਆਪਣੇ।
ਮੈਂ ਤਾਂ ਕਦੇ ਇਹਨਾਂ ਨੂੰ ਕਦੇ ਜਾਂਦਾ ਨਹੀਂ ਦੇਖਿਆ ਕਿਤੇ। ਮੈਂ ਤਾਂ ਜਿੱਦਣ ਦੀ ਵਿਆਹੀ ਆ, ਨਾ ਇਹ ਕਿਤੇ ਗਿਆ, ਨਾ ਮੈਂ ਕਿਤੇ ਗਈ ਆ, ਨਾ ਅਸੀਂ ਦੋਏ ਜਾਣੇ, ਨਾ ਇੱਕ ਦੂਜੇ ਨੂੰ ਕਦੇ ਕਿਹਾ, ਨਾ ਕਦੇ ਇਹਨਾਂ ਨੇ ਮੈਨੂੰ ਕਿਹਾ ਵੀ ਚੱਲ ਭਗਵਾਨ ਨੇ ਅੱਜ ਚੱਲ ਹੋ ਤਿਆਰ ਆਪਾਂ ਚੱਲੀਏ, ਨਾ ਕਦੇ ਮੈਂ ਹੀ ਡੰਗਰ ਹੈ ਜੀ ਪਾਗਲ, ਕਦੇ ਮੈਂ ਨਹੀਂ ਕਿਹਾ ਹੈਗਾ ਵੀ ਉਹ ਲੋਕਾਂ ਦੀ ਜਨਾਨੀ ਅੜ ਨਹੀਂ ਜਾਂਦੀ ਆ ਵੀ ਨਾ ਅੱਜ ਤਾਂ ਲੈ ਕੇ ਜਾ, ਮੈਂ ਤਾਂ ਮਰ ਜੂ ਜੇ ਨਾ ਲੈ ਕੇ ਗਿਆ ਹੈ।
ਟੱਕੀ ਵਾਲਾ ਬਾਬਾ ਜੈ ਜੈ।
ਮੈਂ ਤਾਂ ਬਾਹਰ ਲੈ ਕੇ ਭੱਜ।
ਜੇ ਜੇ ਕਹਿੰਦੇ ਉੱਨ ਨਹੀਂ ਘਸੁੰਨ ਬਿੱਲੇ, ਜੇ ਹੋਰ ਨਹੀਂ ਕੁਛ ਕਿਸੇ ਤੇ ਰਿਪੋਰਟ ਕਰਨੇ ਲੈ ਜਾਓ ਮੈਨੂੰ, ਤਾਂ ਮੈਂ ਮਰ ਜੂ ਜੇ ਅੱਜ ਮੈਨੂੰ ਲੈ ਕੇ ਨਾ ਗਿਆ। ਅਸੀਂ ਤਾਂ ਕਦੇ ਨਹੀਂ ਕਿਸੇ ਨੂੰ ਕਿਹਾ। ਅਸੀਂ ਤਾਂ ਘਰੇ ਰਹਿ ਕੇ ਇੰਨਾ ਆਨੰਦ ਆਉਂਦਾ, ਆਹਾ, ਕਿਆ ਕਹਿਣੇ ਨੇ। ਆਨੰਦ
ਘਰ ਸਾਡਾ
ਮੈਂ ਤਾਂ
ਲੈਣ ਆਏ ਆ ਸਵਰਗ, ਆਨੰਦ ਲੈਣ ਆਏ ਆ ਆਪਾਂ, ਆਨੰਦ ਲਈ ਜਾਂਦੇ ਆ।
ਸਵਰਗ ਆ।
ਮੈਂ ਤਾਂ ਹੁਣ ਇੱਕ
ਚੱਲ ਜੋਨੀ ਬਾਬਾ, ਉਹ ਮੇਰੀ ਬਾਂਹ ਥੱਕ ਗਈ ਗੁਰੂ ਬਾਂਹ।
ਮੈਂ ਇੱਕ ਗੱਲ ਦੱਸੀ।
ਹੁਣ ਇਹਨੇ ਵੀ ਸੁਣਾਉਣੀ ਆ, ਸੁਣ ਲਓ ਅੱਜ ਇਹਨਾਂ ਦੀਆਂ ਗੱਲਾਂ ਤੁਸੀਂ। ਫਿਰ ਆਪਣਾ ਫੋਨ ਫੜੋ ਬਈ, ਗੱਲਾਂ ਜਿੰਨੀਆਂ ਮਰਜ਼ੀ ਸੁਣਾ ਦਿਓ।
ਕੱਲ ਨੂੰ ਅਜੇ ਮੈਂ ਟੱਟੀ ਕਰ ਜਾਣ ਨੂੰ ਨਹੀਂ ਕਹਿਣੀ ਹੈ ਹਨਾ।
ਹਾਂ
ਫਿਰ ਹੁਣ ਮੈਨੂੰ ਇੱਕ ਗੱਲ ਯਾਦ ਆਈ ਹੈ ਹਨਾ।
ਹੂੰ
ਮੈਂ ਤਾਂ ਕਹਿੰਦੀ ਮੈਂ ਇੱਥੇ ਹੀ ਟੱਟੀ ਕਰ, ਇੱਥੇ ਹੀ ਮੜੀ ਕਰ।
ਹੂੰ
ਹੁਣ ਮੈਂ ਟੱਟੀ ਕਰ ਜਾਣ।
ਹੂੰ, ਚੱਕ ਲੋ ਢੋਲ, ਲਾ ਲੋ ਅੰਦਰ। ਮੌਸਮ ਹੋਇਆ ਖਰਾਬ।
ਓਏ ਮੈਂ ਯਾਰ ਕਰ ਲੈ ਤੇ ਜਾਊਂ।
ਫੇਰ ਤੂੰ ਐਨਕ ਤੂੰ ਇੱਥੇ ਕਰਦਾ ਕਰਦਾ ਕੀ ਆ, ਮੈਨੂੰ ਤੇਰੀ ਸਮਝ ਨਹੀਂ ਲੱਗੀ। ਜਦ ਪਤਾ ਵੀ ਮੀਂਹ ਪੈਂਦਾ ਵੀ ਅੰਦਰ ਬਹਿ ਜਾ।
ਆਪ ਫਿਰ ਕੀ ਕਰਨਾ?
ਮੇਰਾ ਤਾਂ ਕੰਮ ਆ, ਮੈਂ ਤਾਂ ਕੰਮ ਕਰਦੀ ਆ। ਹਾਂ ਪਰੀ, ਮੌਸਮ ਠੰਡਾ ਹੋ ਗਿਆ ਨਾ। ਦੂਸਰੇ ਮਿੱਠੀ ਹੋਏ, ਤਿੱਖੀ ਹੋਏ, ਵੱਡਾ ਚਿਹਰਾ ਤਾਂ ਖਾਣ ਲੱਗਿਆ ਅਨਮੋਲ ਆਰਾਮ ਨਾਲ ਬੈਠਾ। ਮਿੱਠੀ ਆ ਜਾ ਮੀਂਹ ਨਾਲ। ਵਧੀਆ ਮੌਸਮ ਠੰਡਾ ਹੋ ਜੂ। ਦੇਖੋ ਜੀ, ਮਿੰਟ 'ਚ ਕਿੰਨੀ ਜ਼ੋਰ ਨਾਲ ਮੀਂਹ ਆ ਗਿਆ। ਮੀਂਹ ਖਾਸਾ ਪੈਂਦਾ, ਉਹ ਲੱਗਦਾ ਵੀ ਥੋੜਾ, ਨਾਲ ਹਵਾ ਚੱਲਦੀ।
ਮੰਮੀ, ਡੈਡੀ ਵਾਲਾ ਫੋਨ ਲੈ ਲਾ।
ਲੈ ਲਾ ਭਾਈ ਡੈਡੀ ਵਾਲਾ ਫੋਨ।
ਮੈਂ ਆਰਟ ਬਣਾਉਣੀ ਆ, ਆਰਟ ਆਰਟ ਬਣਾਉਣੀ। ਹਾਏ ਹਾਏ, ਹੱਥ ਹੋ ਗਏ, ਪਾਪਾ ਸੱਟ ਲਿਆ।
ਪਾਪਾ ਛੱਡਦਾ, ਮੀਂਹ ਪੈਂਦਾ, ਪਾਪਾ ਨਹੀਂ ਛੱਡਦਾ।
ਇਹ ਤੇ ਨਾ ਇੱਕ
ਟੋਕਰੀ ਵੀ ਧੋਤੀ ਜਾਊਗੀ, ਟੋਕਰੀ ਆਪੇ ਸਿੱਧੀ ਹੋ ਕੇ ਖੜ ਗਈ। ਵਧੀਆ, ਇਹਨਾਂ ਦਾ ਗੋਹਾ ਲੈ ਜੂ।